ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰੱਖੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਇੱਕ ਸਤੰਬਰ ਤੋਂ ਬਦਲੇ ਨਿਯਮ, ਜਾਣੋ ਜੇਬ ਤੇ ਪਵੇਗਾ ਕਿੰਨਾ ਅਸਰ। ਐਲ ਪੀ ਜੀ ਅਤੇ I T R ਤੋਂ ਲੈ ਕੇ ਪੈਨਸ਼ਨ, ਕ੍ਰੈਡਿਟ ਕਾਰਡ ਤੱਕ, ਪੜ੍ਹੋ ਪੂਰੀ ਡਿਟੇਲ। ਇੱਕ ਅੱਜ ਇੱਕ ਸਤੰਬਰ ਦੋ ਹਜ਼ਾਰ ਪੱਚੀ ਤੋਂ ਵੱਡੇ ਵਿੱਤੀ ਬਦਲਾਅ ਹੋਏ ਹਨ, ਜੋ ਲੋਕਾਂ ਦੀਆਂ ਜੇਬਾਂ ਤੇ ਭਾਰੀ ਅਸਰ ਕਰ ਸਕਦੇ ਹਨ। ਐਲ ਪੀ ਜੀ ਦਰਾਂ, ਪੈਨਸ਼ਨ, ਕ੍ਰੈਡਿਟ ਕਾਰਡ, ਆਮਦਨ ਟੈਕਸ ਰਿਟਰਨ, ਭਾਰਤੀ ਡਾਕ ਨਿਯਮ, ਐਫ ਡੀ ਸਕੀਮ ਆਦਿ ਨਾਲ ਸੰਬੰਧਿਤ ਬਦਲਾਅ ਹਨ, ਜੋ ਪੂਰੇ ਮਹੀਨੇ ਲਈ ਲੋਕਾਂ ਦਾ ਬਜਟ ਵਿਗਾੜ ਸਕਦੇ ਹਨ। ਆਓ ਜਾਣਦੇ ਹਾਂ ਇਹਨਾਂ ਦੇ ਬਦਲਾਅ ਬਾਰੇ। ਦੱਸ ਦਈਏ ਕਿ ਨੌ ਉੱਨੀ ਕਿਲੋਗ੍ਰਾਮ ਵਾਲੇ ਵਪਾਰਕ ਸਿਲੰਡਰ ਦੀਆਂ ਕੀਮਤਾਂ ਅੱਜ ਤੋਂ ਘਟ ਗਈਆਂ ਹਨ। ਰਾਤ ਬਾਰਾਂ ਵਜੇ ਤੋਂ ਨਵੀਆਂ ਕੀਮਤਾਂ ਦੀ ਲਿਸਟ ਆ ਗਈ ਸੀ ਅਤੇ ਰਾਤ ਨੂੰ ਹੀ ਨਵੀਆਂ ਕੀਮਤਾਂ ਲਾਗੂ ਕਰ ਦਿੱਤੀਆਂ ਗਈਆਂ। ਸਿਲੰਡਰ ਦੀ ਕੀਮਤ ਵਿੱਚ ਇਕਵੰਜਾ ਰੁਪਏ ਦੀ ਕਟੌਤੀ ਹੋਈ ਹੈ, ਜਿਸ ਤੋਂ ਬਾਅਦ ਅੱਜ ਤੋਂ ਵਪਾਰਕ ਸਿਲੰਡਰ ਦਿੱਲੀ ਵਿੱਚ ਪੰਦਰਾਂ ਸੌ ਇਕਿਆਸੀ ਰੁਪਏ, ਕੋਲਕਾਤਾ ਵਿੱਚ ਸੋਲਾਂ ਸੌ ਤਰਾਸੀ ਰੁਪਏ, ਮੁੰਬਈ ਵਿੱਚ ਪੰਦਰਾਂ ਸੌ ਇਕੱਤੀ ਰੁਪਏ ਅਤੇ ਚੇਨਈ ਵਿੱਚ ਸਤਾਰਾਂ ਸੌ ਸੈਂਤੀ ਰੁਪਏ ਉਪਲਬਧ ਹੈ। ਦੱਸ ਦੇਈਏ ਕਿ ਅੱਜ ਇੱਕ ਸਤੰਬਰ ਤੋਂ ਭਾਰਤੀ ਡਾਕ ਪ੍ਰਣਾਲੀ ਵੀ ਬਦਲ ਗਈ ਹੈ। ਅੱਜ ਤੋਂ ਡਾਕ ਸੇਵਾ ਤੇ ਸਪੀਡ ਪੋਸਟ ਸੇਵਾ ਦਾ ਰਲੇਵਾਂ ਹੋ ਗਿਆ ਹੈ। ਅਜਿਹੀ ਸਥਿਤੀ ਵਿੱਚ ਹੁਣ ਆਮ ਡਾਕ ਸੇਵਾ ਬੰਦ ਹੋ ਗਈ ਹੈ। ਹੁਣ ਲੋਕ ਡਾਕ ਰਾਹੀਂ ਨਹੀਂ, ਸਗੋਂ ਸਪੀਡ ਪੋਸਟ ਰਾਹੀਂ ਕੁਝ ਵੀ ਭੇਜ ਸਕਦੇ ਹਨ। ਇਸ ਦੇ ਨਾਲ ਹੀ ਦੱਸ ਦੇਈਏ ਕਿ ਅੱਜ ਤੋਂ ਸਟੇਟ ਬੈਂਕ ਆਫ ਇੰਡੀਆ ਨੇ ਕ੍ਰੈਡਿਟ ਕਾਰਡ ਦੇ ਨਿਯਮਾਂ ਵਿੱਚ ਬਦਲਾਅ ਕੀਤਾ ਹੈ। ਬੈਂਕ ਨੇ ਜਾਰੀ ਕੀਤੇ ਕੁਝ ਕ੍ਰੈਡਿਟ ਕਾਰਡਾਂ ਲਈ ਰਿਵਾਰਡ ਪੁਆਇੰਟ ਪ੍ਰੋਗਰਾਮ ਵਿੱਚ ਬਦਲਾਅ ਕੀਤਾ ਹੈ। ਹੁਣ ਕ੍ਰੈਡਿਟ ਕਾਰਡ ਧਾਰਕਾਂ ਨੂੰ ਡਿਜੀਟਲ ਗੇਮਿੰਗ, ਆਨਲਾਈਨ ਗੇਮਿੰਗ ਅਤੇ ਸਰਕਾਰੀ ਵੈੱਬਸਾਈਟ ਤੇ ਲੈਣ ਦੇਣ ਕਰਨ ਦੇ ਰਿਵਾਰਡ ਪੁਆਇੰਟ ਨਹੀਂ ਮਿਲਣਗੇ। ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਦੋ ਵੱਡੇ ਬੈਂਕਾਂ ਦੀ ਫਿਕਸਡ ਡਿਪਾਜ਼ਿਟ ਵੀ ਬਦਲ ਗਈ ਹੈ। ਇੰਡੀਅਨ ਬੈਂਕ ਅਤੇ I D B I bank the F D scheme ਲੈਣ ਦੀ ਆਖਰੀ ਮਿਤੀ ਖਤਮ ਹੋ ਗਈ ਹੈ। ਅੱਜ ਤੋਂ ਲੋਕ ਇੰਡੀਅਨ ਬੈਂਕ ਦੀ ਚਾਰ ਸੌ ਚੁਤਾਲੀ ਅਤੇ ਪੰਜ ਸੌ ਬਵੰਜਾ ਦਿਨਾਂ ਪਚਵੰਜਾ ਦਿਨਾਂ ਦੀ ਸਕੀਮ ਨਹੀਂ ਲੈ ਸਕਣਗੇ। I D B I bank ਦੀ ਚਾਰ ਸੌ ਚੁਤਾਲੀ, ਪੰਜ ਸੌ ਪਚਵੰਜਾ ਅਤੇ ਸੱਤ ਸੌ ਦਿਨਾਂ ਦੀ ਸਕੀਮ ਵੀ ਅੱਜ ਤੋਂ ਬੰਦ ਹੋ ਗਈ ਹੈ। ਦੱਸ ਦਈਏ ਕਿ ਅੱਜ ਤੋਂ ਰਾਸ਼ਟਰੀ ਪੈਨਸ਼ਨ ਯੋਜਨਾ ਅਧੀਨ ਯੂਨਾਈ ਯੂਨੀਫਾਈਡ ਪੈਨਸ਼ਨ ਯੋਜਨਾ ਦੀ ਚੋਣ ਕਰਨ ਦੀ ਆਖਰੀ ਮਿਤੀ ਵਧਾ ਦਿੱਤੀ ਗਈ ਹੈ। ਇਹ ਨਿਯਮ ਕੇਂਦਰੀ ਕਰਮਚਾਰੀਆਂ ਲਈ ਹੈ ਹੈ ਜਿਨ੍ਹਾਂ ਲਈ ਨਵੀਂ ਪੈਨਸ਼ਨ ਯੋਜਨਾ ਲਾਗੂ ਕੀਤੀ ਗਈ ਹੈ। ਪਹਿਲਾਂ ਯੋਜਨਾ ਦੀ ਯੋਜਨਾ ਦੀ ਚੋਣ ਕਰਨ ਦੀ ਮਿਤੀ ਤੀਹ ਜੂਨ ਸੀ, ਜਿਸ ਨੂੰ ਪਹਿਲਾਂ ਤੀਹ ਅਗਸਤ ਤੱਕ ਵਧਾ ਦਿੱਤਾ ਗਿਆ ਸੀ ਤੇ ਹੁਣ ਇਸ ਨੂੰ ਤੀਹ ਸਤੰਬਰ ਤੱਕ ਵਧਾ ਦਿੱਤਾ ਗਿਆ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।